ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ anganwadi ਵਰਕਰਸ ਨੂੰ। ਸਾਰੇ ਹੀ anganwadi ਵਰਕਰਸ ਐਮ ਸੇਵਾ ਦੇ ਉੱਪਰ ਕੰਮ ਕਰ ਰਹੇ ਨੇ, ਜਿਹਦੀ ਸਾਨੂੰ ਵਿਭਾਗ ਵੱਲੋਂ ਵੀ ਹਦਾਇਤ ਹੋਈ ਹੈ ਕਿ ਅਸੀਂ ਯੋਗ ਲਾਭਪਾਤਰੀਆਂ ਨੂੰ sanitarypads ਦੀ ਡਿਸਟ੍ਰੀਬਿਊਸ਼ਨ ਕਰਨੀ ਹੈ। ਸੋ ਮੈਂ ਇਸ ਵੀਡੀਓ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਣਾ ਵਾਈਲ ਫਿਲਿੰਗ ਡੇਟਾ, ਜਦੋਂ ਅਸੀਂ ਡੇਟਾ ਫਿਲ ਕਰ ਰਹੇ ਹਾਂ। ਜਿਹੜੀ ਪਹਿਲੀ ਸਕਰੀਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਤਾਂ ਸਾਰੇ ਵਰਕਰਸ ਨੂੰ ਕਲੀਅਰ ਹੈ ਕਿ ਜਦੋਂ ਤੁਸੀਂ ਇੱਕ ਬੈਨੀਫਿਸ਼ਰੀ ਦਾ ਪ੍ਰੋਪਰ ਡੇਟਾ ਫਿਲ ਕਰ ਦਿੰਦੇ ਆ, ਤਾਂ ਇਸ ਤਰੀਕੇ ਦੇ ਨਾਲ ਸਾਡੇ ਕੋਲ ਮੈਸੇਜ ਆ ਜਾਂਦਾ ਗ੍ਰੀਨ ਟਿਕ ਹੋ ਕੇ ਕਿ "This beneficiary is added successfully", ਕਿ ਅਸੀਂ ਉਹ ਡੇਟਾ ਸਕਸੈਸਫੁਲੀ ਐਡਡ ਕਰ ਦਿੱਤਾ ਹੈ। ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੈ ਔਰ ਮੈਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਸੀ ਕਿ ਕਿਵੇਂ ਆਪਾਂ data step by step fill ਕਰਨਾ ਹੈ। ਮੇਜਰ ਚੀਜ਼ਾਂ ਜਿਹੜੀਆਂ ਅਸੀਂ ਗਲਤੀਆਂ ਕਰ ਰਹੇ ਹਾਂ, ਉਹ ਇਹ ਹੈ ਕਿ ਜਦੋਂ ਅਸੀਂ ਡੇਟਾ ਫਿਲ ਕਰ ਰਹੇ ਹਾਂ ਤਾਂ ਬਹੁਤ ਸਾਰੇ ਵਰਕਰਸ ਜਿਹੜੇ ਆ, ਉਹਨਾਂ ਨੂੰ ਉਹ ਯੈਸ ਨੋ ਦੇ ਵਿੱਚ ਗਲਤੀ ਕਰ ਜਾਂਦੇ ਆ। ਇਹ ਤਾਂ ਵੈਰੀ ਮੱਚ ਕਲੀਅਰ ਹੈ ਕਿ ਅਗਰ ਅਸੀਂ ਲੜਕੀਆਂ ਨੂੰ, ਜਿਹੜਾ ਹੈ ਸਕੂਲ ਗੋਇੰਗ ਲੜਕੀਆਂ ਨੂੰ ਪੈਡਸ ਡਿਸਟਰੀਬਿਊਟ ਕਰ ਰਹੇ ਹਾਂ, ਤਾਂ ਉਹਦੇ ਵਿੱਚ ਅਸੀਂ ਆਪਸ਼ਨ ਦੇ ਵਿੱਚ ਸਕੂਲ ਗੋਇੰਗ ਟਿਕ ਕਰਾਂਗੇ। ਅਗਰ ਉਹਦਾ ਗਵਰਨਮੈਂਟ ਸਕੂਲ ਹੈ ਤਾਂ ਗਵਰਨਮੈਂਟ ਟਿਕ ਕਰਾਂਗੇ, ਪ੍ਰਾਈਵੇਟ ਹੈ ਤਾਂ ਪ੍ਰਾਈਵੇਟ ਕਰਾਂਗੇ। ਮੇਜਰ ਜਿੱਥੇ ਗਲਤੀ ਅਸੀਂ ਕਰ ਰਹੇ ਹਾਂ ਵਿਮਨ ਹੈੱਡ ਆਫ ਫੈਮਿਲੀ ਦੇ ਵਿੱਚ, ਕਿ ਅਸੀਂ yes women head of family ਸਿਰਫ ਉਸ ਲੇਡੀ ਦੇ ਲਈ ਟਿਕ ਕਰਨਾ ਜੋ ਉਸ ਫੈਮਿਲੀ ਦੀ ਐਜ਼ ਹੈੱਡ ਹੈ, ਠੀਕ ਹੈ ਜੀ। ਔਰ ਬੀਪੀਐਲ ਫੈਮਿਲੀ ਦੇ ਵਿੱਚ ਵੀ ਕੀ ਹੈ ਕਿ ਅਸੀਂ ਇਹ ਇਨਸ਼ੋਰ ਕਰਾਂਗੇ, ਮੇਕ ਸ਼ੋਰ ਕਰਾਂਗੇ ਕਿ ਜਿਹੜੀ ਸਾਡਾ ਪਰਿਵਾਰ ਹੈ ਉਹ ਬਿਲੋ ਪਾਵਰਟੀ ਲਾਈਨ ਤਾਂ ਨਹੀਂ ਹੈ। ਅਗਰ ਤਾਂ ਉਹ ਬੀਪੀਐਲ ਫੈਮਿਲੀ ਨੂੰ ਬਿਲੋਂਗ ਕਰਦਾ ਤਾਂ ਅਸੀਂ ਯੈਸ ਟਿਕ ਕਰਾਂਗੇ, ਤਾਂ ਅਕੋਰਡਿੰਗਲੀ ਥੱਲੇ ਇੱਕ ਬਾਕਸ ਓਪਨ ਹੋਏਗਾ ਜਿਹਦੇ ਵਿੱਚ ਅਸੀਂ ਬੀਪੀਐਲ ਕਾਰਡ ਨੰਬਰ ਫਿਲ ਕਰਾਂਗੇ, ਅਦਰਵਾਈਜ਼ ਅਸੀਂ ਨੋ ਟਿਕ ਕਰਾਂਗੇ। ਔਰ ਗਲਤੀ ਜਿਹੜੀ ਕਿੱਥੇ ਹੋ ਰਹੀ ਹੈ, ਉਹ ਹੈ ਮਾਈਗ੍ਰੈਂਟ ਲੇਬਰਰ ਦੇ ਵਿੱਚ। ਅਗਰ ਤਾਂ ਉਹ ਮਾਈਗ੍ਰੈਂਟ ਲੇਬਰਰ ਹੈ ਤਾਂ ਯੈਸ ਟਿਕ ਕਰਾਂਗੇ, ਅਦਰਵਾਈਜ਼ ਨੋ ਕਰਾਂਗੇ। ਬ੍ਰਿਕ ਕਿਲਨ ਲੇਬਰਰ, ਮਤਲਬ ਭੱਠੇ ਦੇ ਉੱਪਰ ਕੰਮ ਕਰਨ ਵਾਲੇ, ਅਗਰ ਅਸੀਂ ਆਪਣੇ ਪੈਡਸ ਦੀ ਡਿਸਟ੍ਰੀਬਿਊਸ਼ਨ ਸਲਮਸ ਸਲਮਸ ਯਾਨੀ ਕਿ ਝੁੱਗੀ ਝੌਂਪੜੀ ਦੇ ਵਿੱਚ ਕਰ ਰਹੇ ਹਾਂ ਜਾਂ ਅਸੀਂ ਭੱਠਾ ਮਜ਼ਦੂਰਾਂ ਦੇ ਵਿੱਚ ਕਰ ਰਹੇ ਹਾਂ, ਉਸ ਏਰੀਆ ਦੇ ਵਿੱਚ ਕੰਮ ਕਰ ਰਹੇ ਦੇ ਵਿੱਚ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ, ਤਾਂ ਉਸ ਕੇਸ ਦੇ ਵਿੱਚ ਅਸੀਂ ਯੈਸ ਟਿਕ ਕਰਾਂਗੇ ਬ੍ਰੈਕ ਬ੍ਰਿਕ ਕਿਲਨ ਲੇਬਰਰ ਦੇ ਵਿੱਚ, ਅਗਰ ਅਸੀਂ ਉੱਥੇ ਡਿਸਟਰੀਬਿਊਟ ਕਰ ਰਹੇ ਹਾਂ। ਔਰ ਅਗਰ ਅਸੀਂ ਸਲਮਸ ਦੇ ਵਿੱਚ ਯਾਨੀ ਝੁੱਗੀ ਝੌਂਪੜੀ ਦੇ ਵਿੱਚ ਪੈਡਸ ਦੀ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ, ਤਾਂ ਉਸ ਕੇਸ ਦੇ ਵਿੱਚ ਵੀ ਅਸੀਂ ਸਲਮ ਯੈਸ ਟਿਕ ਕਰਾਂਗੇ, ਅਦਰਵਾਈਜ਼ ਨੋ ਟਿਕ ਕਰਾਂਗੇ। I hope ਇਹ ਡੇਟਾ ਤੁਸੀਂ ਧਿਆਨ ਦੇ ਨਾਲ ਫਿਲ ਕਰੋਗੇ। ਹੁਣ ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਦੋਂ ਅਸੀਂ ਇੱਕ ਬੈਨੀਫਿਸ਼ਰੀ ਨੂੰ ਇੱਕ ਕੁਆਟਰ ਦੇ ਵਿੱਚ, ਜੁਲਾਈ, ਅਗਸਤ, ਸਪਟੰਬਰ, ਤਿੰਨ ਮਹੀਨੇ ਹੈ ਇੱਕ ਕੁਆਟਰ ਦੇ ਵਿੱਚ, ਠੀਕ ਹੈ ਜੀ, ਤਾਂ ਅਸੀਂ ਉਹਨਾਂ ਨੂੰ ਜੋ ਹੈ ਇੱਕ ਬੈਨੀਫਿਸ਼ਰੀ ਇੱਕ ਕੁਆਟਰ ਦੇ ਵਿੱਚ ਜਿਹੜਾ ਹੈ ਇੱਕੋ ਵਾਰੀ ਹੀ ਆਪਣੇ ਉਹ sanitarypads ਦੀ ਜਿਹੜੀ ਹੈ ਉਹਦੀ ਬੈਨੀਫਿਟ ਨੂੰ ਅਵੇਲ ਕਰ ਸਕਦਾ। ਮੰਨ ਲਓ ਮੈਂ ਇੱਕ ਬੈਨੀਫਿਸ਼ਰੀ ਨੂੰ ਨੌ ਨੌ ਵੀਹ ਸੌ ਪੱਚੀ ਨੂੰ ਡਿਸਟਰੀਬਿਊਟ ਕੀਤਾ, ਠੀਕ। ਔਰ ਉਹਦੇ ਜੁਲਾਈ ਦੇ ਵਿੱਚ ਵੀ ਉਹਨਾਂ ਨੂੰ ਨੌ ਪੈਡਸ ਡਿਸਟਰੀਬਿਊਟ ਕਰ ਦਿੱਤੇ, ਅਗਸਤ ਦੇ ਵਿੱਚ ਵੀ ਅਸੀਂ ਨੌ ਡਿਸਟਰੀਬਿਊਸ਼ਨ ਕਰ ਦਿੱਤੀ, ਸਪਟੰਬਰ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਨੌ ਪੀਸਿਸ ਡਿਸਟਰੀਬਿਊਸ਼ਨ ਕਰ ਦਿੱਤੀ। ਤਾਂ ਟੋਟਲ ਸਾਡੇ ਕੋਲ ਕਿੰਨੇ ਹੋ ਗਏ? ਸਤਾਈ ਹੋ ਗਏ ਤਿੰਨਾਂ ਮਹੀਨਿਆਂ ਦੇ, ਯਾਨੀ ਇੱਕ ਕੁਆਟਰ ਦੇ ਇੱਕ ਕੁਆਟਰ ਦੇ ਸਤਾਈ ਪੈਡਸ ਅਸੀਂ ਉਸ ਬੈਨੀਫਿਸ਼ਰੀ ਨੂੰ ਦੇ ਦਿੱਤੇ ਔਰ ਅਸੀਂ ਉਹਦਾ ਅਕੋਰਡਿੰਗਲੀ ਰਿਕਾਰਡ ਫਿਲ ਕਰ ਦਿੱਤਾ। ਤਾਂ ਤੁਸੀਂ ਧਿਆਨ ਨਾਲ ਦੇਖੋ ਕਿ ਜੁਲਾਈ ਤੋਂ ਸਪਟੰਬਰ ਦੇ ਵਿੱਚ ਡੇਟ ਨੌ ਨੌ ਪੱਚੀ ਨੂੰ ਡਿਸਟਰੀਬਿਊਸ਼ਨ ਰਿਕਾਰਡ ਦੇ ਵਿੱਚ ਆਪਣੇ ਆਪ ਆਟੋਮੈਟਿਕਲੀ ਅਵੇਲਡ ਆ ਗਿਆ। ਅਵੇਲਡ ਦਾ ਇੱਥੇ ਮਤਲਬ ਕੀ ਹੈ ਕਿ ਉਸ ਬੈਨੀਫਿਸ਼ਰੀ ਨੇ ਇਹ ਵਾਲਾ ਲਾਭ ਲੈ ਲਿਆ ਹੈ। ਠੀਕ ਹੈ ਜੀ, ਲੈ ਲਿਆ ਹੈ। It means ਕੀ ਚੀਜ਼ ਹੈ ਕਿ ਅਸੀਂ ਹੁਣ ਮੰਨ ਲਓ ਮੈਂ ਉਸੇ ਹੀ ਬੈਨੀਫਿਸ਼ਰੀ ਨੂੰ, ਮੈਂ ਤੁਹਾਨੂੰ ਸ਼ੇਅਰ ਕਰੂੰਗੀ ਇੱਕ, ਕਿ ਇਸੇ ਬੈਨੀਫਿਸ਼ਰੀ ਨੂੰ ਮੈਂ ਦੁਬਾਰਾ ਟਰਾਈ ਕਰਤਾ ਕਿ ਮੈਂ ਤਿੰਨ quarterly capping ਦੇ ਵਿੱਚ ਫਿਲ ਕਰਕੇ ਉਹਨੂੰ ਦੁਬਾਰਾ ਟਰਾਈ ਕੀਤਾ ਸੇਮ ਬੈਨੀਫਿਸ਼ਰੀ ਨੂੰ ਉਹ ਲਾਭ ਦੇਣ ਦਾ, ਤਾਂ ਸਕਰੀਨ ਦੇ ਉੱਤੇ ਕੀ ਮੈਸੇਜ ਆ ਗਿਆ? ਐਰਰ ਵਾਈਲ ਪ੍ਰੋਸੈਸਿੰਗ, ਤੇ ਲਿਖਿਆ ਆ ਗਿਆ ਕਿ beneficiary already exist for the selected quarter, ਕਿ ਇਸ ਕੁਆਟਰ ਦੇ ਵਿੱਚ ਬੈਨੀਫਿਸ਼ਰੀ ਆਲਰੇਡੀ ਜਿਹੜਾ ਹੈ ਸਿਲੈਕਟਡ ਕੁਆਟਰ ਦੇ ਵਿੱਚ ਐਗਜ਼ਿਸਟ ਕਰਦਾ। ਐਗਜ਼ਿਸਟ ਕਰਨ ਦਾ ਮਤਲਬ ਹੈ ਕਿ ਇਸ ਬੈਨੀਫਿਸ਼ਰੀ ਨੇ ਜੁਲਾਈ ਤੋਂ ਸਤੰਬਰ ਵਾਲੇ ਕੁਆਟਰ ਦੇ ਵਿੱਚ ਆਪਣੇ ਟੋਟਲ ਜੋ ਸਤਾਈ ਪੀਸਸ ਸੀ ਜਾਂ ਤਿੰਨ ਪੈਕੇਟਸ ਸੀ, ਉਹਦਾ ਲਾਭ ਜਿਹੜਾ ਹੈ ਉਹ ਲੈ ਚੁੱਕਿਆ ਹੈ। ਇਸ ਕਰਕੇ ਅਸੀਂ ਇੱਕ ਲਾਭਪਾਤਰੀ ਨੂੰ ਇੱਕ ਕੁਆਟਰ ਦੇ ਵਿੱਚ ਇੱਕੋ ਵਾਰੀ ਹੀ ਉਹ ਲਾਭ ਦੇ ਸਕਦੇ ਹਾਂ, ਜਿਹੜਾ ਕਿ ਰੈੱਡ ਲਾਈਨ ਦੇ ਵਿੱਚ ਧਿਆਨ ਦੇ ਨਾਲ ਡਿਸਟਰੀਬਿਊਸ਼ਨ ਸੈਕਸ਼ਨ ਦੇ ਵਿੱਚ ਸਾਨੂੰ ਮੈਂਸ਼ਨ ਵੀ ਕੀਤਾ ਹੋਇਆ ਹੈ ਕਿ beneficiary can not claim for same quarter in a single year twice, ਕਿ ਇੱਕ ਕੁਆਟਰ ਦੇ ਵਿੱਚ ਉਹ ਇੱਕੋ ਵਾਰੀ ਉਹ ਲਾਭ ਲੈ ਸਕਦਾ ਹੈ। ਹੁਣ ਮੈਂ ਇਸ ਲਾਭਪਾਤਰੀ ਨੂੰ ਜਿਹੜਾ ਇਹ ਲਾਭ ਹੈ ਉਹ ਕਿਹੜੇ ਕੁਆਟਰ ਦੇ ਵਿੱਚ ਦੇ ਪਾਉਂਗੀ? ਅਕਤੂਬਰ ਤੋਂ ਲੈ ਕੇ ਦਸੰਬਰ ਵਾਲੇ ਕੁਆਟਰ ਦੇ ਵਿੱਚ। ਤਾਂ ਅਕਤੂਬਰ ਦੇ ਵਿੱਚ ਮੈਂ ਨੌ ਪੀਸਸ ਉਹਨੂੰ ਡਿਸਟਰੀਬਿਊਟ ਕਰੂੰਗੀ, ਫਿਰ ਨਵੰਬਰ ਦੇ ਵਿੱਚ ਉਹ ਪੀਸਸ ਡਿਸਟਰੀਬਿਊਟ ਹੋਣਗੇ, ਫਿਰ ਦਸੰਬਰ ਦੇ ਵਿੱਚ ਨੌ, ਯਾਨੀ ਟੋਟਲ ਸਤਾਈ ਇੱਕ ਕੁਆਟਰ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਕਿੰਨੇ? ਨੌ। I hope ਇਹ ਚੀਜ਼ ਕਲੀਅਰ ਹੋ ਗਈ ਹੋਏਗੀ। ਠੀਕ ਹੈ ਜੀ। ਸੋ ਇਹ ਚੀਜ਼ਾਂ ਦੀ ਬਿਲਕੁਲ ਡੇਟਾ ਨੂੰ ਫਿਲ ਕਰਨ ਲੱਗੇ ਗਲਤੀ ਨਹੀਂ ਕਰਨੀ। ਔਰ ਇੱਕ ਕੁਐਰੀ ਇਹ ਆਈ ਸੀ ਕਿ ਇਸ ਤਰੀਕੇ ਦਾ ਮੈਸੇਜ ਆ ਜਾਂਦਾ, record already exist for this month for beneficiary। ਦੇਖੋ, it is very clear, ਸਾਨੂੰ ਕਲੀਅਰ ਹੋ ਗਿਆ ਕਿ ਇੱਕ ਲਾਭਪਾਤਰੀ ਇੱਕ ਜੋ ਕੁਆਟਰ ਦੇ ਵਿੱਚ ਜਿੰਨਾ ਉਹਨੂੰ ਬੈਨੀਫਿਟ ਅਸੀਂ ਗਵਰਨਮੈਂਟ ਨੇ ਫਿਕਸ ਕਰਕੇ ਉਹਦੀ quarterly capping ਫਿਕਸ ਕਰਕੇ ਦਿੱਤੀ, ਉਹਦੇ ਹਿਸਾਬ ਨਾਲ ਲੈਣਾ। ਹੁਣ ਇਸ ਕੇਸ ਦੇ ਵਿੱਚ ਜਦੋਂ ਇਹ ਡੇਟਾ ਅਸੀਂ ਫਿਲ ਕੀਤਾ ਤਾਂ ਤੁਸੀਂ ਧਿਆਨ ਨਾਲ ਦੇਖੋ ਕਿ ਇੱਥੇ ਮੈਸੇਜ ਆ ਗਿਆ ਕਿ record already exist for this month for beneficiary। ਤਾਂ ਡੈਫੀਨੇਟਲੀ ਇਹਦਾ ਮਤਲਬ ਕੀ ਹੈ ਕਿ ਇਸ ਬੈਨੀਫਿਸ਼ਰੀ ਨੇ ਕਿਸੇ ਹੋਰ ਸੈਂਟਰ ਤੋਂ ਇਹ ਲਾਭ ਜ਼ਰੂਰ ਲਿਆ ਹੈ, ਸਾਡੇ ਨੇੜੇ ਦੇ ਸੈਂਟਰ ਤੋਂ ਲਿਆ ਹੋ ਸਕਦਾ ਹੈ, ਕਿਉਂਕਿ ਅਦਰਵਾਈਜ਼ ਉਹਦਾ ਆਧਾਰ ਵੈਲੀਡੇਟ ਹੋ ਜਾਣਾ ਸੀ। ਇੱਥੇ ਉਹ ਆਧਾਰ ਵੈਲੀਡੇਟ ਕਿਉਂ ਨਹੀਂ ਹੋਇਆ? ਇਹਦਾ ਮਤਲਬ ਕੀ ਹੈ ਕਿ ਇੱਕ ਆਧਾਰ ਦੇ ਉੱਪਰ ਇਹ ਵਾਲਾ ਆਧਾਰ ਕਾਰਡ ਦਾ ਜਿਹੜਾ ਜਾਂ ਇਹ ਡੇਟਾ ਕਿਸੇ ਹੋਰ anganwadi ਸੈਂਟਰ ਦੇ ਵਿੱਚ ਜਾਂ ਕਿਸੇ ਹੋਰ ਗਵਰਨਮੈਂਟ ਸੋਰਸ ਤੋਂ ਉਹਨਾਂ ਨੇ ਇਹ ਲਾਭ ਲਿਆ ਹੈ, ਇਸ ਕਰਕੇ ਇਹ ਮੈਸੇਜ ਆ ਰਿਹਾ ਹੈ। ਠੀਕ, ਸੋ ਤੁਸੀਂ ਇਹ ਡੇਟਾ ਫਿਲ ਕਰਦੇ ਹੋਏ ਇਹ ਛੋਟੀਆਂ-ਛੋਟੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਕਿ quarterly capping ਨੂੰ ਕਨਫਿਊਜ਼ ਨਾ ਕਰੋ, ਕਿਉਂਕਿ ਅਸੀਂ ਹਰ ਮਹੀਨੇ ਇੱਕ ਪੈਕੇਟ ਦੇਣਾ ਹੈ, ਠੀਕ, ਐਜ਼ ਪਰ ਰਿਕਾਰਡ, ਅਤੇ ਉਹਦਾ ਮਤਲਬ ਅਸੀਂ ਨੌ ਨਾਈਨ ਆਫ ਪੀਸਸ ਦੇਣੀ ਹੈ। ਇਸ ਕਰਕੇ quarterly capping ਮੈਂਸ਼ਨ ਹੈ ਇੱਕ ਤੋਂ ਸਤਾਈ, ਉਹਦੇ 'ਚ ਕਨਫਿਊਜ਼ ਨਹੀਂ ਹੋਣਾ। ਔਰ ਅਗਰ ਇਸ ਤਰੀਕੇ ਦਾ ਮੈਸੇਜ ਤੁਹਾਡੀ ਸਕਰੀਨ 'ਤੇ ਆਉਂਦਾ ਤਾਂ ਵੈਰੀ ਮੱਚ ਕਲੀਅਰ ਹੈ ਕਿ ਇਹ ਬੈਨੀਫਿਸ਼ਰੀ ਨੇ ਕਿਸੇ ਹੋਰ ਸੈਂਟਰ ਤੋਂ, ਕਿਸੇ ਹੋਰ ਜਗ੍ਹਾ ਤੋਂ ਇਹ ਲਾਭ ਲਿਆ ਹੋਇਆ, ਇਸ ਕਰਕੇ ਉਹਦਾ ਆਧਾਰ ਵੈਲੀਡੇਟ ਸਿਸਟਮ ਨਹੀਂ ਕਰ ਰਿਹਾ। I hope ਤੁਸੀਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣਾ ਜਿਹੜਾ ਹੈ ਕੰਮ ਉਹ ਜਿਹੜਾ ਹੈ ਉਹ ਜ਼ਰੂਰ ਕੰਪਲੀਟ ਕਰੋਗੇ। ਔਰ thank you so ਮੱਚ, ਤੁਸੀਂ ਇੰਨਾ ਸਪੋਰਟ ਦੇ ਰਹੇ ਹੋ। ਔਰ ਜੇਕਰ ਕੋਈ ਵੀ ਕੁਐਰੀ ਹੈ, ਕੁਛ ਹੋਰ ਹੈ, ਇੱਕ ਇੱਕ ਕੁਐਰੀ ਇਹ ਆ ਰਹੀ ਹੈ ਕਿ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੇ ਕਿੰਨੇ ਨੰਬਰ ਆਫ, ਦੇਖੋ, ਇਹਦੇ ਲਈ ਇੱਕ ਤਾਂ ਆਫਲਾਈਨ ਰਿਕਾਰਡ ਜ਼ਰੂਰ ਆਪਣਾ ਮੇਨਟੇਨ ਕਰੋ ਰਿਕਾ ਰਜਿਸਟਰ 'ਤੇ, ਜਿਵੇਂ ਹੀ, ਕਿਉਂਕਿ ਤੁਹਾਡੀ I D ਦੇ ਵਿੱਚੋਂ ਸ਼ੋਅ ਨਹੀਂ ਹੋਏਗਾ, ਜਿਵੇਂ ਹੀ ਸਾਡੇ ਕੋਲ ਡੇਟਾ ਆ ਜਾਏਗਾ ਕਿ ਕਿਹੜੇ ਵਰਕਰ ਦਾ ਕਿੰਨਾ ਕੰਮ ਹੋ ਗਿਆ ਹੈ, ਉਹ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਡਿਪਾਰਟਮੈਂਟ ਵੱਲੋਂ। ਫਿਲਹਾਲ ਤੁਸੀਂ ਜਿਹੜਾ ਹੈ ਔਨਲਾਈਨ ਆਪਣਾ ਰਿਕਾਰਡ ਰੱਖ ਰਹੇ ਹੋ ਅਤੇ ਨਾਲ ਦੀ ਨਾਲ ਇੱਕ ਆਫਲਾਈਨ ਜ਼ਰੂਰ ਆਪਣਾ ਰਿਕਾਰਡ ਮੇਨਟੇਨ ਕਰਕੇ ਰੱਖੋ। ਸੋ I hope ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖੋਗੇ ਔਰ ਆਪਣਾ ਕੰਮ ਜਿਹੜਾ ਹੈ ਆਸਾਨੀ ਦੇ ਨਾਲ ਕਰ ਪਾਉਂਗੇ। Thank you so much for such a kind support. Thank you so much.